ਮੈਂ ਕਾਫੀ ਸਾਲਾਂ ਦਾ ਸੋਚਦਾ ਸੀ ਯਾਰ ਇਕੱਠੇ ਹੋਈਏ, ਉੱਥੇ ਬੈਠਾ ਵੀ ਹਮੇਸ਼ਾ ਇਹਨਾਂ ਨੂੰ ਯਾਦ ਕਰਨਾ ਯਾਰਾਂ ਦੋਸਤਾਂ ਨੂੰ, ਕਿ ਚੰਗੇ ਦਿਨ ਤੁਹਾਨੂੰ ਕਦੇ ਨਹੀਂ ਭੁੱਲਦੇ। ਹਾਲਾਂਕਿ ਮੇਰੀ ਬੇਟੀ ਦਾ ਵਿਆਹ ਹੈਗਾ, ਬੜੇ ਸਕੇਜੂਲ ਟਾਈਟ ਹੈਗਾ, ਪਰ ਫਿਰ ਵੀ ਇਹ ਸੋਚਿਆ ਨਾ ਯਾਰ ਆਹ ਜ਼ਰੂਰੀ ਹੈਗਾ।
ਯਾਰ ਯਾਰਾਂ ਨਾਲ ਹੱਸਦੇ ਫਿਰਦੇ ਤੇ ਯਾਰ ਯਾਰਾਂ ਨਾਲ ਗੁੱਸੇ, ਆ ਸੱਜਣਾ ਵੇ ਆ ਗਲ ਲੱਗ ਮਿਲੀਏ, ਕਿਤੇ ਮਰ ਨਾ ਜਾਈਏ ਰੁੱਸੇ।
ਸਤਿ ਸ਼੍ਰੀ ਅਕਾਲ ਜੀ, JVS Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਜਗਵੀਰ ਆਜ਼ਾਦ। ਦਰਸ਼ਕੋ, ਇਸ ਵਕਤ ਮੈਂ ਹਲਕਾ ਨਿਹਾਲ ਸਿੰਘ ਵਾਲਾ ਦੇ ਅਧੀਨ ਪੈਂਦੇ ਪਿੰਡ ਸੈਦੋਕੇ ਦੇ ਵਿੱਚ ਮੌਜੂਦ ਹਾਂ ਔਰ ਜਿਸ ਘਰ ਨੂੰ ਤੁਸੀਂ ਦੇਖ ਰਹੇ ਹੋ, ਉਸ ਸ਼ਖਸੀਅਤ ਨੂੰ ਤੁਸੀਂ ਸਾਰੇ ਹੀ ਜਾਣਦੇ ਹੋ, ਉਹਨਾਂ ਬਾਰੇ ਜਾਣ ਪਹਿਚਾਣ ਕਰਾਉਣ ਦੀ ਲੋੜ ਨਹੀਂ ਆ। ਮੈਂ ਸਮਝਦਾ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕਰਮਜੀਤ ਧਾਲੀਵਾਲ USA, ਜੋ ਕਿ ਬਿਜ਼ਨਸਮੈਨ ਨੇ ਔਰ ਬਹੁਤ ਸਾਰੇ ਕੰਮ ਜਿਹੜੇ ਲੋਕ ਭਲਾਈ ਦੇ ਕੀਤੇ ਨੇ, ਅੱਜ 40 ਸਾਲਾਂ ਬਾਅਦ ਉਹਨਾਂ ਦੇ ਜਿਹੜੇ ਕਲਾਸਮੇਟ ਨੇ ਇਕੱਠੇ ਹੋਏ ਨੇ, ਉਹਨਾਂ ਦੇ ਨਾਲ ਜਿਹੜੀਆਂ ਪੁਰਾਣੀਆਂ ਯਾਦਾਂ ਨੇ ਤਾਜ਼ਾ ਹੋਣਗੇ ਤੇ ਉਹਨਾਂ ਦੋਸਤਾਂ ਮਿੱਤਰਾਂ ਦੇ ਨਾਲ ਗੱਲਬਾਤ ਕਰਾਂਗੇ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਟੇਬਲ ਲੱਗਿਆ ਹੋਇਆ ਹੈ, 30-40 ਸਾਲ ਪੁਰਾਣੇ ਦੋਸਤ ਅੱਜ ਇਕੱਠੇ ਹੋਏ ਨੇ। ਕਿਵੇਂ ਦਾ ਰਿਹਾ ਤਜਰਬਾ? ਕਿਉਂਕਿ ਅੱਜ ਦੀ ਤਰੀਕ ਦੇ ਵਿੱਚ ਜੇਕਰ ਸਮੇਂ ਦੀ ਗੱਲ ਕਰੀਏ ਤਾਂ ਸਮਾਂ ਬਹੁਤ ਚੇਂਜ ਹੋ ਚੁੱਕਿਆ ਤੇ ਬਹੁਤ ਘੱਟ ਲੋਕਾਂ ਦੇ ਹਿੱਸੇ ਆਉਂਦਾ ਕਿ ਆਪਣੇ ਦੋਸਤਾਂ ਮਿੱਤਰਾਂ ਨੂੰ ਯਾਦ ਰੱਖਣਾ, ਔਰ ਕਰਮਜੀਤ ਜੀ ਨੇ 40 ਸਾਲਾਂ ਬਾਅਦ ਸਾਰਿਆਂ ਨੂੰ ਇਕੱਠੇ ਕੀਤਾ ਹੈ, ਵੱਖ-ਵੱਖ ਅਹੁਦਿਆਂ ਤੇ ਲੱਗੇ ਹੋਏ ਨੇ, ਤਾਂ ਉਹਨਾਂ ਦਾ ਜਿਹੜਾ ਤਜਰਬਾ ਕਿਵੇਂ ਦਾ ਰਿਹਾ ਔਰ ਇਸ ਪ੍ਰੋਗਰਾਮ ਨੂੰ ਕਰਨ ਦਾ ਮੇਨ ਮੋਟਿਵ ਕੀ ਸੀ, ਸੋ ਸਾਰੀ ਗੱਲਬਾਤ ਕਰਾਂਗੇ।
ਇਹ ਪ੍ਰੋਗਰਾਮ ਜਿਹੜਾ ਕਰਮਜੀਤ ਸਿੰਘ ਧਾਲੀਵਾਲ ਨੇ ਸਾਡਾ 40 ਸਾਲ ਬਾਅਦ ਇਲਾਕੇ ਦੇ ਵਿੱਚ ਇਤਿਹਾਸਕ ਜਿਹੜਾ ਇਹ ਕਦਮ ਚੱਕਿਆ ਗਿਆ ਤੇ ਸਾਨੂੰ ਸਾਰੇ ਸਾਥੀਆਂ ਨੂੰ ਮੈਟ੍ਰਿਕ ਜਿਹੜੀ ਸੀ ਇਕੱਠਿਆਂ ਨੇ ਕੀਤੀ, ਉਹ ਬਚਪਨ ਦੇ ਪਲ ਜਿਹੜੇ ਇਕੱਠਿਆਂ ਨੇ ਬਤੀਤ ਕਰੇ। ਅੱਜ ਉਹ ਦਿਨ ਯਾਦ ਕਰਕੇ ਵੈਰਾਗ ਵੀ ਆਉਂਦਾ ਹੈ ਕਿ ਛੋਟੀਆਂ-ਛੋਟੀਆਂ ਗੱਲਾਂ ਨੂੰ ਯਾਦ ਕਰਕੇ ਅਸੀਂ ਇੱਕ ਟੇਬਲ ਤੇ ਬੈਠੇ ਹਾਂ ਤੇ ਉਹਨਾਂ ਨੇ ਇਸ ਚੀਜ਼ ਨੂੰ ਜਿਹੜੇ ਸਾਡੇ ਪਲਾਂ ਨੂੰ ਦੁਬਾਰੇ ਯਾਦ ਕੀਤਾ ਹੈ। ਇਹ ਇਲਾਕੇ ਦੇ ਵਿੱਚ ਇਸ ਚੀਜ਼ ਦਾ ਇੱਕ ਚਿੰਨ੍ਹ ਜਾਊਗਾ ਸਾਰੀ ਸੰਗਤ ਨੂੰ, ਸਾਰੇ ਲੋਕਾਂ ਨੂੰ ਕਿ ਕਿੱਦਾਂ ਇਹਨਾਂ ਨੇ ਕੋਈ ਪਾਰਟੀਬਾਜ਼ੀ ਤੋਂ ਗੱਲ ਨਹੀਂ ਕਰਕੇ ਕਿੱਦਾਂ ਦੀ ਕਿਸੇ ਤਰ੍ਹਾਂ ਦੀ ਕੋਈ ਇੱਦਾਂ ਦੀ ਉਹਨਾਂ ਨੇ ਉਸੇ ਤਰ੍ਹਾਂ ਮਾਹੌਲ ਸਾਡਾ ਸਿਰਜਿਆ ਕਿ ਜਿਵੇਂ ਇੱਕ ਕਲਾਸ ਦੇ ਵਿੱਚ ਬੈਠੇ ਹੁੰਦੇ ਆ। ਤੇ ਇੱਕ ਵਿਲੱਖਣਤਾ ਇੱਥੇ ਇਹ ਵੀ ਹੈ ਕਿ ਕਰਮਜੀਤ ਸਿੰਘ ਪਹਿਲਾਂ ਵੀ ਸਾਡਾ ਜੁਝਾਰੂ ਵੀਰ, ਸਾਡੀ ਕਲਾਸ ਦੇ ਵਿੱਚ ਵੀ ਸਾਡਾ ਮੋਹਤਬਰ ਬਣ ਕੇ ਉੱਭਰਿਆ, ਇਲਾਕੇ ਦੇ ਵਿੱਚ ਵੀ ਇਹਦਾ ਨਾਂ ਹੈ, ਸਾਰੀਆਂ ਸੰਸਥਾਵਾਂ ਦੇ ਵਿੱਚ ਚੰਗੇ ਇਹਨਾਂ ਦੇ ਕੰਮ ਕਰ ਜਿਹੜੇ ਹੈਗੇ ਆ ਕੀਤੇ ਜਾ ਰਹੇ ਆ। ਪਰ ਅੱਜ ਜਿਹੜਾ ਸਾਨੂੰ ਬੇਹੱਦ ਖੁਸ਼ੀ ਦਾ ਕੋਈ ਸਾਡਾ ਉਹ ਅੰਤ ਨਹੀਂ ਹੈ ਹੋ ਸਕਦਾ, ਜਿਹੜਾ ਇਹਨਾਂ ਨੇ ਆਪਣਾ ਆਪਦੇ ਘਰ ਤੇ ਬੁਲਾ ਕੇ ਸਾਰੇ ਜਿਹੜੀ ਸਾਡੀ ਕਲਾਸਮੇਟ 1985, 86 ਤੋਂ ਲੈ ਕੇ ਜਿੰਨੇ ਵੀਰ ਅਸੀਂ ਜੁੜੇ ਆ, ਕੱਲੇ ਕੱਲੇ ਨੂੰ ਇਹਨਾਂ ਨੇ ਸੱਦਾ ਪੱਤਰ ਲਾ ਕੇ ਆਪਣੇ ਗ੍ਰਹਿ ਵਿਖੇ ਸਾਨੂੰ ਬੁਲਾਇਆ। ਤੇ ਇਹਦਾ ਮੈਂ ਦੱਸ ਨਹੀਂ ਸਕਦਾ ਕਿ ਸਾਨੂੰ ਕਿੰਨੀ ਖੁਸ਼ੀ ਹੈ। ਨਿੱਕੀਆਂ ਨਿੱਕੀਆਂ ਗੱਲਾਂ, ਨਿੱਕੀਆਂ ਨਿੱਕੀਆਂ ਯਾਦਾਂ, ਉਹ ਮੈਂ ਕਹਿੰਦਾ ਵੀ ਮੁੜ ਸਾਨੂੰ ਮਹਿਸੂਸ ਨਹੀਂ ਹੁੰਦਾ ਕਿ ਸਕੂਲ 'ਚ ਬੈਠੇ ਹਾਂ ਕਿ ਇਹਨਾਂ ਦੇ ਘਰ ਬੈਠੇ ਹਾਂ। ਕਿੱਸਾ ਤਾਂ ਬਸ ਇਹੀ ਹੈ ਕਿ ਮਾਸਟਰਾਂ ਤੋਂ ਡਰਦੇ ਜਿਹੜੇ ਹੈਗੇ, ਡੰਡੇ ਪੈਣੇ, ਉਹਨਾਂ ਤੋਂ ਡਰ ਦੇ ਮਾਰੇ ਅਸੀਂ ਕਿਸੇ ਕੁੱਪ 'ਚ ਲੁਕ ਜਾਣਾ, ਕਿਸੇ ਨੇ ਕਲਾਸ ਦਾ ਪੀਰੀਅਡ ਮਿਸ ਕਰ ਜਾਣਾ। ਹੁਣ ਦੇ ਹਾਲਾਤਾਂ ਦੇ ਮੁਤਾਬਕ ਬਹੁਤ ਬਿਹਤਰ ਹੈ ਇਹ ਸਾਡਾ ਜਿਹੜਾ ਸਮਾਂ ਬਤੀਤ ਕੀਤਾ ਤੇ ਅਸੀਂ ਉਹ ਪੜ੍ਹਾਈ ਲਿਖਾਈ ਜਿਹੜੀ ਕਰਕੇ, ਮੈਂ ਕਹਿੰਦਾ ਵੀ ਇਹ ਪਲ ਕਿਸੇ ਨੂੰ ਮਿਲਦੇ ਜਿਹੜੇ ਇਦਾਂ ਇੰਨੇ ਸਮੇਂ ਬਾਅਦ ਕਿਸੇ ਨੂੰ ਇਕੱਠੇ ਕਰਨਾ। ਜਿਹੜੇ ਸਾਡੇ ਹੈੱਡਮਾਸਟਰ ਬਲੈਤੀ ਰਾਮ ਹੋਇਆ ਕਰਦੇ ਸੀ, ਉਹਨਾਂ ਤੋਂ ਵੀ ਹਰੇਕ ਨੇ ਡਰਨਾ, ਤੇ ਪਰ ਅਸੀਂ ਉਹਨਾਂ ਦਾ ਵੀ ਸਤਿਕਾਰ ਕਰਦੇ ਹਾਂ ਹਰ ਪੱਖੋਂ, ਉਹਨਾਂ ਨੇ ਸਾਨੂੰ ਚੰਗੇ ਮੁਕਾਮ ਤੇ ਪਹੁੰਚਾਇਆ। ਪਰ ਕਰਮਜੀਤ ਸਿੰਘ ਧਾਲੀਵਾਲ ਦਾ ਜਿਹੜਾ ਹੈਗਾ ਸਾਡਾ ਪਿਛੋਕੜ ਨੂੰ ਇਕੱਠੇ ਕਰਨਾ, ਹਰੇਕ ਤਹਿ ਤੱਕ ਡੂੰਘਾਈ ਤੱਕ ਅਸੀਂ ਬੈਠ ਕੇ ਅੱਜ ਮਾਹੌਲ ਇਹੋ ਜਿਹਾ ਸਿਰਜਿਆ ਜਾ ਰਿਹਾ ਕਿ ਮੈਂ ਤੁਹਾਨੂੰ ਸਾਡੇ ਖੁਸ਼ੀ ਦਾ ਕੋਈ ਇਹਦਾ ਦੱਸ ਨਹੀਂ ਸਕਦਾ ਕਿੰਨਾ, ਬਹੁਤ ਜ਼ਿਆਦਾ ਮਨ ਨੂੰ ਖੁਸ਼ੀ ਹੋ ਰਹੀ ਹੈ ਜੀ। ਤੇ ਇਹ ਜਿਹੜੇ ਪਲ ਹੈ, ਇਹ ਸਾਡੇ ਬਹੁਤ ਜ਼ਿਆਦਾ ਖੁਸ਼ੀ ਦੇ ਰੰਗੀਨ ਪਲ ਹੈ ਤੇ ਮੈਂ ਪ੍ਰਮਾਤਮਾ ਅੱਗੇ ਆਸ ਕਰਦਾ ਕਿ ਅਸੀਂ ਐਸੇ ਤਰ੍ਹਾਂ ਹੀ ਜੁੜਦੇ ਰਹੀਏ। ਤੇ ਲਾਸਟ ਦੇ ਵਿੱਚ ਮੈਂ ਸਾਰੇ ਇਸ ਪਰਿਵਾਰ ਵੱਲੋਂ ਸਾਡੇ ਇਹ ਕਰਮਜੀਤ ਸਿੰਘ ਦੀ ਬੇਟੀ ਦੀ ਮੈਰਿਜ ਤੇ ਉਹਨਾਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ। ਬਹੁਤ ਬਹੁਤ ਧੰਨਵਾਦ ਜੀ।
ਅੱਜ ਦਾ ਮਾਹੌਲ ਬਹੁਤ ਖੁਸ਼ੀ ਭਰਿਆ ਮਾਹੌਲ ਹੈ, ਜਿਹੜਾ ਕਿ ਸਮਾਜ ਦੇ ਵਿੱਚੋਂ ਵੱਖਰੀ ਗੱਲ ਕੀਤੀ ਹੈ, ਜੇ ਕਿ ਸਾਰੇ ਹੀ, ਕਿਉਂਕਿ ਬਹੁਤ ਦੋਸਤ ਵਿਛੜ ਜਾਂਦੇ ਆ ਤੇ ਬਹੁਤ ਜਿਹੜੇ ਹੈਗੇ ਆ ਉਹਨਾਂ ਨੂੰ ਮਿਲਣ ਦਾ ਬਹੁਤ ਵਧੀਆ ਉਪਰਾਲਾ ਹੈ। ਜ਼ਿੰਦਗੀ ਦੇ ਵਿੱਚ ਜਿਹੜੇ ਰਿਸ਼ਤੇ ਨੇ, ਬਹੁਤ ਸਾਰੇ ਰਿਸ਼ਤੇ ਆ ਜਿਹੜੇ ਉਹ ਪਰਿਵਾਰ ਵੱਲੋਂ, ਕੁਛ ਤਾਂ ਕੁਦਰਤ ਵੱਲੋਂ ਮਿਲਦੇ ਆ, ਜਿਹੜੇ ਕਿ ਮਾਂ ਪਿਓ, ਭੈਣ ਭਰਾ, ਇਹਨਾਂ ਨੂੰ ਬਦਲਿਆ ਨਹੀਂ ਜਾ ਸਕਦਾ। ਕੁਝ ਰਿਸ਼ਤੇ ਹੈ ਜਿਹੜੇ ਸਮਾਜ ਤੋਂ ਪ੍ਰਵਾਨਗੀ ਨਾਲ ਮਿਲਦੇ ਆ, ਜਿਵੇਂ ਕਿ ਆਪਣੇ ਘਰ ਵਾਲੀ ਹੋਈ, ਉਹਦੇ ਨਾਲ ਸੰਬੰਧ ਦੇਖ ਕੇ ਜੋੜੇ ਜਾਂਦੇ ਆ ਤਾਂ ਉਹ ਰਿਸ਼ਤਾ ਪ੍ਰਵਾਨ ਹੁੰਦਾ ਹੈ। ਤੇ ਜਿਹੜੇ ਇਹ ਯਾਰਾਂ ਦੋਸਤਾਂ ਦੇ ਰਿਸ਼ਤੇ ਆ, ਇਹ ਆਪਣੇ ਤੌਰ ਤੇ ਚੁਣੇ ਜਾਂਦੇ ਆ। ਇੱਕੋ ਹੀ ਇੱਕ ਰਿਸ਼ਤਾ ਹੈ ਜਿਹੜਾ ਕਿ ਚੁਣਿਆ ਜਾਂਦਾ ਹੈ। ਤੇ ਉਹ ਚੁਣੇ ਜਾਣੇ ਰਿਸ਼ਤਿਆਂ ਦੇ ਵਿੱਚੋਂ ਜਿਹੜੇ ਅੱਜ ਇਕੱਠੇ ਹੋਏ ਆ, ਜਿਨ੍ਹਾਂ ਨੇ ਆਪਦੀਆਂ ਪੁਰਾਣੀਆਂ ਜਿਹੜੀਆਂ ਯਾਦਾਂ ਹੈ, ਉਹਨਾਂ ਨੂੰ ਯਾਦ ਕੀਤਾ ਹੈ। ਅੱਜ ਦਾ ਮਾਹੌਲ ਬਹੁਤ ਖੁਸ਼ਗਵਾਰ ਹੈ। ਸਮਾਂ, ਮੌਸਮ ਨੇ ਵੀ ਸਾਥ ਦਿੱਤਾ ਹੈ। ਸਾਰਿਆਂ ਹੀ ਜਿੰਨੇ ਦੋਸਤ ਉਹਨਾਂ ਨੇ ਇਕੱਠੇ ਹੋ ਕੇ ਅੱਜ ਸਾਥ ਦਿੱਤਾ ਤੇ ਬੜਾ ਖੁਸ਼ਗਵਾਰ ਮਾਹੌਲ ਹੈ। ਹਾਂਜੀ। ਅੱਜ ਅਸੀਂ ਸਾਡੇ ਵੀਰ ਵੱਡੇ ਕਰਮਜੀਤ ਸਿੰਘ ਦੀ ਲੜਕੀ ਦੀ ਮੈਰਿਜ ਹੈ, ਉਸ ਤੇ ਅਸੀਂ ਜਿੱਥੇ ਖੁਸ਼ੀ ਦੇ ਪਲ ਮਾਣ ਰਹੇ ਹਾਂ, ਉੱਥੇ ਅਸੀਂ ਉਹਨਾਂ ਨੂੰ ਵਧਾਈ ਵੀ ਦਿੰਦੇ ਹਾਂ ਕਿ ਇਸ ਮਾਹੌਲ ਨੂੰ, ਇਸ ਖੁਸ਼ੀ ਨੂੰ ਤੁਸੀਂ ਹੋਰ ਚਾਰ ਚੰਨ ਲਾਉਣ ਦੀ ਕੋਸ਼ਿਸ਼ ਕੀਤੀ। ਧੰਨਵਾਦ।
ਅਸੀਂ ਜੀ ਪਹਿਲੀ ਗੱਲ ਤਾਂ ਇਹ ਹੈ ਵੀ ਅਸੀਂ ਬਾਈ ਆਪਣੇ ਕਰਮਜੀਤ ਵੱਡੇ ਵੀਰ, ਇਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ, ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਇਹਨਾਂ ਦੀ ਸੋਚ ਨੂੰ ਅਸੀਂ ਸਲਾਮ ਕਰਦੇ ਹਾਂ, ਜਿਨ੍ਹਾਂ ਦੇ ਉਦਮ ਦੇ ਨਾਲ ਸਾਰੇ ਅੱਜ ਜਿਹੜੇ ਅਸੀਂ ਤਕਰੀਬਨ 87, 88, 86, 85 ਤੱਕ 10ਵੀਂ ਕੀਤੀ ਹੈ ਜਿਨ੍ਹਾਂ ਨੇ, ਸਾਰੇ ਉਹਨਾਂ ਦੇ ਉਦਮ ਦੇ ਨਾਲ ਇੱਥੇ ਇਕੱਠੇ ਹੋਏ ਆ ਸਾਰੇ ਜਾਣੇ। ਤੇ ਬਹੁਤ ਸੋਹਣਾ ਸੀ ਉਹ ਸਮੇਂ ਦਾ ਤੇ ਹੁਣ ਸਮੇਂ ਦਾ ਤਾਂ ਬਹੁਤ ਬਹੁਤ ਫਰਕ ਹੈ। ਉਦੋਂ ਆਪਣੇ ਚਾਰਾਂ ਪਿੰਡਾਂ ਦੇ ਵਿਚਕਾਰ ਇੱਕ ਸਕੂਲ ਹੀ ਹੁੰਦਾ ਸੀ, ਸ਼ਾਹਲੀ ਸਕੂਲ ਗਾਜੀਆਣਾ, ਬੁਰਜ ਮਧੇ ਸੈਦੋਕੇ, ਤੇ ਉੱਥੇ ਤਕਰੀਬਨ 1500 2000 ਬੱਚਾ ਹੁੰਦਾ ਸੀਗਾ ਤੇ ਬਹੁਤ ਵਧੀਆ ਪੜ੍ਹਾਈ ਹੁੰਦੀ ਸੀ। ਸਾਰੇ ਤਕਰੀਬਨ ਉੱਥੇ ਹੀ ਪੜ੍ਹੇ ਹੋਏ ਆ ਸਾਰੇ ਅਸੀਂ, ਤੇ ਅਸੀਂ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ ਬਾਈ ਕਰਮਜੀਤ ਸਿੰਘ ਧਾਲੀਵਾਲ ਦਾ, ਜਿਨ੍ਹਾਂ ਨੇ ਅੱਜ ਦੇਖੋ ਸਾਰੇ ਜਾਣੇ, ਮੈਂ ਅਧਿਆਪਕ ਹਾਂ ਤੇ ਬਾਈ ਹੁਣੀ ਵਿਦੇਸ਼ਾਂ 'ਚ ਬਹੁਤ ਵੱਡੇ ਇਹ ਮਤਲਬ ਕਾਰੋਬਾਰੀ ਨੇ, ਬਿਜ਼ਨਸਮੈਨ ਨੇ, ਤੇ ਜਿੰਨੇ ਵੀ ਇੱਥੇ ਪਹੁੰਚੇ ਵੱਖ-ਵੱਖ ਖਿੱਤਿਆਂ 'ਚ, ਵੱਖ-ਵੱਖ ਖੇਤਰਾਂ 'ਚ ਸਾਰੇ ਜਾਣੇ ਪਹੁੰਚੇ ਹੋਏ, ਤੇ ਅੱਜ ਉਹਨਾਂ ਦੇ ਉਦਮ ਦੇ ਨਾਲ ਸਾਰੇ ਜਾਣੇ ਕੋਈ ਕੋਈ ਤਾਂ 35 ਸਾਲ ਬਾਅਦ ਇਕੱਠਾ ਹੋਇਆ ਇੱਥੇ ਵੇਖਣ ਨੂੰ ਮਿਲਿਆ ਸਾਰਿਆਂ ਨੂੰ, ਤੇ ਜਾਣੀ ਬਹੁਤ ਖੁਸ਼ੀ ਦੀ ਗੱਲ ਹੈ, ਅੱਜ ਸਾਰਿਆਂ ਨੇ ਬਹੁਤ ਖੁਸ਼ੀ ਮਨਾਈ ਹੈ ਮਿਲ ਕੇ। ਹਾਂਜੀ।
ਬੜੀ ਖੁਸ਼ੀ ਮਹਿਸੂਸ ਕਰ ਰਹੇ ਹਾਂ। ਇੱਕ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ ਸਰਦਾਰ ਕਰਮਜੀਤ ਸਿੰਘ ਜੀ ਧਾਲੀਵਾਲ USA ਵਾਲੇ। ਆਮ ਤੌਰ ਤੇ ਹਮੇਸ਼ਾ ਇਹ ਪਿੰਡ ਨਾਲ ਜੁੜੇ ਹੋਏ ਆ, ਸਕੂਲ ਨਾਲ ਜੁੜੇ ਹੋਏ ਆ, ਪਿੰਡ ਦੀਆਂ ਸੰਸਥਾਵਾਂ ਦੇ ਨਾਲ ਜੁੜੇ ਹੋਏ ਆ। ਅੱਜ ਇਹਨਾਂ ਦਾ ਸੁਨੇਹਾ ਮਿਲਿਆ, ਬੜੀ ਖੁਸ਼ੀ ਹੋਈ ਔਰ ਇੱਥੇ ਆ ਕੇ ਦੇਖਿਆ ਕਿ ਜਿਹੜੇ ਹਮ ਜਮਾਤੀ ਜਾਂ ਸਾਡੇ ਤੋਂ ਇੱਕ ਸਾਲ ਅੱਗੇ ਜਾਂ ਪਿੱਛੇ ਪੜ੍ਹਦੇ ਸੀਗੇ, ਉਹਨਾਂ ਨੂੰ ਮਿਲ ਕੇ ਬਹੁਤ ਹੀ ਮਨ ਪ੍ਰਸੰਨ ਹੋਇਆ। ਅਸੀਂ ਅੱਜ ਆਪਣੇ ਅਧਿਆਪਕਾਂ ਨੂੰ ਯਾਦ ਕਰਦੇ ਹਾਂ, ਜਿਨ੍ਹਾਂ ਦੇ ਸਿਰ ਤੇ ਅੱਜ ਅਸੀਂ ਵਿੱਦਿਆ ਗ੍ਰਹਿਣ ਕਰਕੇ ਮੌਜਾਂ ਮਾਣ ਰਹੇ ਹਾਂ ਔਰ ਦੇਸ਼ ਵਿਦੇਸ਼ ਦੇ ਵਿੱਚ ਇਸ ਪਿੰਡ ਦਾ ਨਾਂ ਜਿਵੇਂ ਸਰਦਾਰ ਕਰਮਜੀਤ ਸਿੰਘ ਜੀ, ਜਗਰੂਪ ਸਿੰਘ ਜੀ, ਬਾਕੀ ਹੋਰ ਸ਼ਖਸੀਅਤਾਂ ਨੇ ਚਮਕਾਇਆ। ਸੋ ਇਹ ਬੜੀ ਖੁਸ਼ੀ ਦੀ ਗੱਲ ਹੈ, ਅੱਜ ਜੇ ਇਕੱਠੇ ਹੋਏ ਹਾਂ ਤਾਂ ਇੱਕ ਬਹੁਤ ਹੀ ਵਧੀਆ ਇਹ ਉਪਰਾਲਾ ਹੈ।
ਬਹੁਤ ਹੀ ਵਧੀਆ ਮਾਹੌਲ ਲੱਗ ਰਿਹਾ ਔਰ ਬਹੁਤ ਮਨ ਨੂੰ ਹੋਇਆ ਜਦੋਂ ਇਹਨਾਂ ਨੇ ਸੱਦਾ ਭੇਜਿਆ ਸਾਨੂੰ ਧਾਲੀਵਾਲ ਸਾਹਿਬ ਨੇ, ਕਿਉਂਕਿ 84 85 ਚ ਅਸੀਂ ਇਕੱਠਿਆਂ ਨੇ 10ਵੀਂ ਕੀਤੀ ਆ। ਉਦੋਂ ਪਹਿਲਾਂ ਅਸੀਂ 6ਵੀਂ ਲਾ ਲਓ ਤੁਸੀਂ ਵੀ ਸਨ 78 ਤੋਂ ਹੋ ਗਿਆ ਮਾਸਟਰ ਜੀ, 78 ਤੋਂ ਅਸੀਂ ਮਤਲਬ ਇਕੱਠੇ ਆ ਜੀ। ਤੇ ਸਾਡੀ ਮੇਰੀ ਤਾਂ ਇਹਦੇ ਨਾਲ ਇੱਕੋ ਵਰਕੀ ਸੀ ਜਾਣੀ, ਅਸੀਂ ਤਾਂ ਇਕੱਠੇ ਲਟੇ ਝਟੇ, ਇਕੱਠੇ ਉੱਥੇ ਚੁੰਬੜੇ ਰਹਿੰਦੇ ਸੀ ਇੱਕ ਦੂਜੇ ਨੂੰ, ਤੇ ਬਹੁਤ ਜਾਣੀ ਕਿ ਮਨ ਨੂੰ ਖੁਸ਼ੀ ਹੋਈ।
ਤੁਹਾਡਾ?
ਮੇਰਾ ਨਾਮ ਹੈਗਾ ਜੀ ਜਗਦੀਸ਼ ਸਿੰਘ ਉਰਫ ਡੀਸੀ।
ਜੀ ਸਰ, ਸਾਨੂੰ ਪਤਾ ਲੱਗਿਆ ਤੁਸੀਂ ਬਚਪਨ ਦੇ ਦੋਸਤ ਹੋ ਤੇ ਅੱਜ 35 40 ਸਾਲਾਂ ਬਾਅਦ ਇਕੱਠੇ ਹੋਏ ਹੋ। ਡੀਸੀ ਫਿਰ ਇਹਨਾਂ ਨੇ ਬਣਾਇਆ ਜਾਂ ਤੁਸੀਂ ਖੁਦ ਬਣ ਗਏ?
ਮੈਂ ਜੀ ਖੁਦ ਹੀ ਇਹ ਮੇਰੇ ਨਾਨੇ ਨੇ ਨਾਂ ਰੱਖਿਆ ਹੋਇਆ ਸੀ ਮੇਰਾ ਜਦੋਂ ਮੈਂ ਪੈਦਾ ਹੋਇਆ। ਮੇਰੇ ਨਾਨੇ ਦੇ ਨਾ ਮਤਲਬ ਪੋਤਾ ਮੇਰੇ ਜਨਮ ਤੋਂ ਬਾਅਦ ਹੋਇਆ। ਮੇਰੇ ਮਾਮੇ ਦੇ ਦੋ ਕੁੜੀਆਂ ਸੀ ਪਹਿਲਾਂ, ਉਸ ਤੋਂ ਬਾਅਦ ਲਾੜਨਾ ਵੀ ਮੇਰਾ ਕਿਸਮਤ ਵਾਲਾ ਦੋਹਤਾ ਇਹ ਤਾਂ ਮੇਰਾ ਬਹੁਤ ਵਧੀਆ ਲੱਗਦਾ ਜੀ। ਬਹੁਤ ਖੁਸ਼ੀ ਹੋਈ ਹੈ, ਮਨ ਨੂੰ ਸਕੂਨ ਮਿਲਿਆ ਤੇ ਸਾਰੇ ਦੋਸਤਾਂ ਨੂੰ ਵੀ ਮਿਲ ਲਏ ਅੱਜ ਤਕਰੀਬਨ।
ਜੀ, ਕੋਈ ਕਿੱਸਾ ਸਾਂਝਾ ਕਰਨਾ ਚਾਹੋਗੇ ਜੋ ਬਚਪਨ ਦਾ ਹੋਵੇ, ਤੁਹਾਡੇ ਨਾਲ ਬੀਤਿਆ ਹੋਵੇ?
ਸਾਂਝਾ ਦਾ ਵੀ ਸਾਡੇ ਪਿੰਡ ਇੱਕ ਨਾ ਮੁੰਡਾ ਆਪਦੇ ਇੱਥੇ ਭੈਣ ਕੋਲੇ ਪੜ੍ਹਦਾ ਸੀ ਬੁਰਜ ਹਮੀਰੇ, ਉਹਦਾ ਨਾਂ ਸੀ ਸੁਰਿੰਦਰ ਸਿੰਘ। ਤੇ ਉਹ ਕੀ ਕਰਿਆ, ਉਹ ਪੜ੍ਹਾਈ 'ਚ ਨਲਾਇਕ ਸੀ ਥੋੜ੍ਹਾ ਜਿਹਾ, ਤੇ ਉਹ ਡੇਲੀ ਮਤਲਬ ਸਕੂਲ ਦੇ ਵਿੱਚ ਆਉਣ ਤੋਂ ਮਤਲਬ ਘਰੇ ਹੀ ਰਹਿ ਰੂ ਜਾਂਦਾ ਸੀ। ਤੇ ਇੱਕ ਦਿਨ ਕਈ ਦਿਨਾਂ ਬਾਅਦ ਜਦੋਂ ਸਕੂਲ ਆਏ ਤੇ ਬਲੈਤੀ ਰਾਮ ਮਾਸਟਰ ਜੀ, ਹੈੱਡ ਮਾਸਟਰ ਸਾਹਿਬ ਨੇ ਤੇ ਪ੍ਰੇਅਰ 'ਚ ਹੀ ਮਤਲਬ ਕੰਨ ਫੜਾ ਲਏ, ਤਿੰਨ ਚਾਰ ਧੱਫੇ ਮਾਰ ਕੇ, ਤੇ ਕਹਿੰਦਾ ਵੀ ਤੂੰ ਕਿਹਦਾ ਕੱਢਿਆ ਵੱਢਿਆ ਨੇੜੇ, ਤੈਨੂੰ ਕੋਈ ਸਕੂਲ ਹੀ ਨਹੀਂ ਆਇਆ। ਮਤਲਬ ਉਸ ਟਾਈਮ ਇਹੋ ਜਿਹਾ ਕੰਮ ਸੀ ਵੀ ਸਾਰੇ ਮਾਸਟਰ ਉਸ ਟਾਈਮ ਕੁਟਾਈ ਬਹੁਤ ਕਰਦੇ ਸੀ ਤੇ ਡਰਦੇ ਬੱਚੇ ਪੜ੍ਹਦੇ ਵੀ ਸੀ। ਉਧਰੋਂ ਮਾਂ ਪਿਓ ਨੂੰ ਘਰੋਂ ਸਖਤਾਈ ਹੁੰਦੀ ਸੀ। ਅੱਜ ਕੱਲ੍ਹ ਉਹ ਸਿਸਟਮ ਸਕੂਲਾਂ 'ਚੋਂ ਖਤਮ ਹੋ ਗਿਆ।
ਫਰਕ ਇਹ ਚੀਜ਼ ਦਾ।
ਉਸ ਟਾਈਮ ਦਾ ਤੇ ਬਹੁਤ ਫਰਕ ਆ। ਉਸ ਟਾਈਮ ਜੀ ਬੱਚੇ ਕੁੱਟ ਵੀ ਝੱਲਦੇ ਸੀ। ਅੱਜ ਕੱਲ੍ਹ ਦੇ ਬੱਚੇ ਦੇ ਕਿਤੇ ਉਸ ਤਰ੍ਹਾਂ ਡੰਡਾ ਵੱਜੇ ਤਾਂ ਹੱਡੀਆਂ ਹੀ ਟੁੱਟ ਜਾਣਗੀਆਂ।
ਮਾਪਿਆਂ ਨੂੰ ਵੀ ਲੈ ਜਾਂਦੇ ਆ ਨਾ?
ਹਾਂ, ਮਾਪੇ ਵੀ ਕੁੱਟਦੇ ਸੀ ਵੀ ਇਹਨਾਂ ਨੂੰ ਪੜ੍ਹਾਉਣਾ ਹੈ ਤੁਸੀਂ, ਵੀ ਜਿਵੇਂ ਮਰਜ਼ੀ ਪੜ੍ਹਾਓ।
ਜੀ। ਸਰ, ਕੀ ਨਾਮ ਹੈ ਤੁਹਾਡਾ?
ਸਰ ਜੋਗਿੰਦਰਪਾਲ।
ਜੋਗਿੰਦਰਪਾਲ ਸਰ, ਅੱਜ ਕੱਲ੍ਹ ਤੁਸੀਂ ਕੀ ਕਰਦੇ ਹੋ?
ਅੱਜ ਕੱਲ੍ਹ ਜੀ ਇੱਕ ਦੁਕਾਨਦਾਰੀ ਕਰ ਰਹੇ ਹਾਂ, ਬਿਜ਼ਨਸ ਆਪਣਾ।
ਜੀ, ਤੁਹਾਡੇ ਨਾਲ ਦੇ ਜੀ ਵੱਖ-ਵੱਖ ਅਹੁਦਿਆਂ ਤੇ ਚਲੇ ਗਏ ਅੱਜ, ਤੇ ਅਕਸਰ ਕੀ ਹੈ, ਜੇ ਕਰਮਜੀਤ ਧਾਲੀਵਾਲ ਦੀ ਗੱਲ ਕਰੀਏ ਤੇ ਬਿਜ਼ਨਸਮੈਨ ਹੁੰਦਾ ਉਹ ਤਾਂ ਕਹਿੰਦੇ ਭੁੱਲ ਹੀ ਜਾਂਦਾ, ਉਹ ਜੜ੍ਹਾਂ ਨਾਲ ਜੁੜੇ ਹੋਏ ਆ ਤੇ ਅੱਜ 40 ਸਾਲਾਂ ਬਾਅਦ ਫਿਰ ਇਕੱਠੇ ਕਰਤੇ ਸਾਰੇ ਦੋਸਤ, ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਤਾਂ ਕਰਮਜੀਤ ਇੱਕ ਦਰਿਆ ਦਿਲੀ ਹੈ ਵੀ ਜਿਹੜਾ ਇਹ ਇਦਾਂ ਦੇ ਉਪਰਾਲੇ ਕਰਦਾ ਰਹਿੰਦਾ ਹੈ। ਬਹੁਤ ਉਪਰਾਲੇ ਪਹਿਲਾਂ ਵੀ ਕੀਤੇ ਆ, ਆਹ ਉਪਰਾਲਾ ਜਿਹੜਾ ਨਵਾਂ ਉਪਰਾਲਾ ਕੀਤਾ ਹੈ। ਔਰ 84 85 ਦਸਵੀਂ ਕੀਤੀ ਅਸੀਂ, ਤਕਰੀਬਨ 40 ਸਾਲ ਹੋ ਗਏ ਆ।
ਜੀ।
40 ਸਾਲਾਂ ਦੇ ਵਿਛੜੇ ਦੋਸਤ ਅੱਜ ਅਸੀਂ ਕਈ ਦੋਸਤ ਇੱਦਾਂ ਦੇ ਹੈਗੇ ਜਿਹੜੇ ਅਸੀਂ ਅੱਜ 40 ਸਾਲਾਂ ਬਾਅਦ ਹੀ ਮਿਲੇ ਹਾਂ ਅਸੀਂ।
ਜੀ।
ਔਰ ਕੋਈ ਬਾਹਰ ਚਲੇ ਗਏ, ਉਹ ਥੋੜ੍ਹੇ ਜਿਹੇ ਹਜੇ ਸਾਡੇ ਨਾਲ ਇਨ ਟੱਚ ਨਹੀਂ ਸਾਡੇ ਨਾਲ। ਬੜੀ ਖੁਸ਼ੀ ਮਿਲੀ, ਬਹੁਤ ਖੁਸ਼ੀ ਮਿਲੀ ਇਸ ਲਈ।
ਕੋਈ ਪਲ ਜੋ ਸਾਂਝਾ ਕਰਨਾ ਚਾਹੁੰਦੇ ਹੋ?
ਬਸ ਜੀ, ਸਾਂਝਾ ਬਚਪਨ ਦੀਆਂ ਯਾਦਾਂ ਹੈਗੀਆਂ ਕੁਛ, ਕਿਉਂਕਿ 85 ਦੇ ਵਿੱਚ 10ਵੀਂ ਕੀਤੀ, ਉਦੋਂ ਅਸੀਂ 15 16 ਸਾਲ ਦੀ ਉਮਰ 10ਵੀਂ ਕਰ ਲਈ ਸੀ। ਉਦੋਂ ਬਚਪਨ ਹੀ ਸੀਗਾ, ਕੁਛ ਲੜਾਈ ਝਗੜੇ ਵੀ ਹੁੰਦੇ ਰਹੇ। ਬਾਕੀ ਹਾਸੇ ਮਜ਼ਾਕ ਵੀ ਪੁਰਾਣੇ ਯਾਦ ਕਰ ਰਹੇ ਆ, ਬੈਠੇ ਆ, ਪੁਰਾਣੇ ਹਾਸੇ ਮਜ਼ਾਕ ਜਿਹੜੇ ਸੀਗੇ।
ਕਿਵੇਂ ਕਾਲ ਆਈ ਤੁਹਾਨੂੰ, ਕਿਵੇਂ ਗਰੁੱਪ ਬਣਿਆ ਕੋਈ ਤੁਹਾਡਾ, ਕਿਵੇਂ ਇਕੱਠੇ
ਨਹੀਂ, ਡਿਊਟੀ ਲਾਈ ਸੀ ਮੇਰੀ ਕਰਮਜੀਤ ਨੇ ਵੀ ਮਤਲਬ ਸਾਰੇ ਆਪਾਂ ਪੁਰਾਣੇ ਦੋਸਤ ਹਾਂ ਇਕੱਠੇ ਕਰ ਰਹੇ ਆ।
ਇਕੱਠੇ ਕਰ
ਫਿਰ ਅਸੀਂ ਚਲੋ ਗਾਹਾਂ ਦੀ ਗਾਹਾਂ ਨੰਬਰ ਨੰਬਰ ਲੈ ਕੇ, ਕੁਛ ਤਾਂ ਸੀਗੇ ਚਲੋ, ਤੇ ਜਿਹੜੇ ਨੰਬਰ ਹੈ ਨਹੀਂ ਸੀਗੇ ਚਲੋ ਫਿਰ ਅਸੀਂ ਅਚੀਵ ਕੀਤੇ, ਫਿਰ ਉਹ ਸਾਰਿਆਂ ਨੂੰ ਅਸੀਂ ਕਾਲ ਕੀਤੀ। ਹਜੇ ਕੁਛ ਕੁ ਰਹਿੰਦੇ ਆ, ਹਜੇ ਹੋਰ ਵੀ ਆ ਰਹੇ ਹਜੇ ਕੁਛ।
ਅਸੀਂ ਕਹਿ ਸਕਦੇ ਸਾਰਿਆਂ ਨੂੰ ਇਕੱਠੇ ਕਰ ਤੁਹਾਡਾ ਵੀ ਯੋਗਦਾਨ ਹੈ।
ਹਾਂਜੀ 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 ਹਾਂਜੀ, ਬਸ ਇਹਨਾਂ ਦਾ ਫਿਰ ਹੱਕ ਹੀ ਬਣਦਾ ਸੀਗਾ ਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ।
ਹਾਂਜੀ, ਬਾਕੀ ਆਪਣਾ ਅਸੀਂ ਕਰਮਜੀਤ ਦੀ ਬੇਟੀ ਦੀ ਮੈਰਿਜ ਹੈ ਜੀ, 19 ਤਰੀਕ ਦੀ ਜਾਗੋ ਹੈ। ਅਸੀਂ ਇਹਨਾਂ ਨੂੰ ਬਹੁਤ ਬਹੁਤ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਬੇਟੀ ਦੀ ਸ਼ਾਦੀ ਵਧੀਆ ਸੰਪੂਰਨ ਨਾ ਹੋਵੇ, ਔਰ ਵਧਾਈ ਦਿੰਦੇ ਹਾਂ ਇਸ ਪਰਿਵਾਰ ਨੂੰ ਵੀ ਜਿਹੜੇ ਇਹੋ ਜਿਹੇ ਉਪਰਾਲੇ ਕਰਦੇ ਰਹਿੰਦੇ ਆ ਇਹ ਪਰਿਵਾਰ। ਹਾਂ, ਬੜੀ ਖੁਸ਼ੀ ਮਿਲਦੀ ਹੈ ਇਹ ਗੱਲ ਦੀ।
ਜੀ, ਪਹਿਲਾਂ JVS times channel ਵੱਲੋਂ ਜੀ ਤੁਹਾਡੀ ਬੇਟੀ ਦੇ ਵਿਆਹ ਦੀਆਂ ਬਹੁਤ ਬਹੁਤ ਮੁਬਾਰਕਾਂ।
Thank you so much.
ਅੱਜ ਲੰਮੇ ਸਮੇਂ ਬਾਅਦ ਜੇ ਗੱਲ ਕਰੀਏ 40 ਸਾਲ ਪੁਰਾਣੇ ਦੋਸਤ ਇਕੱਠੇ ਹੋਏ ਆ, ਕਿਉਂਕਿ ਜੇ ਤੁਹਾਡੀ ਗੱਲ ਕਰੀਏ ਤਾਂ ਪਿੰਡ ਦੇ ਵਿੱਚੋਂ ਨਿਕਲੇ ਹੋਏ ਹੋ, ਜੜ੍ਹਾਂ ਦੇ ਨਾਲ ਜੁੜੇ ਹੋ, ਤੇ ਨਹੀਂ ਤਾਂ ਬਿਜ਼ਨਸਮੈਨ ਅੱਜ ਦੀ ਡੇਟ 'ਚ ਭੁੱਲ ਜਾਂਦੇ ਆਪਣੇ ਵੀ, ਪਰ ਸਾਰੇ ਦੋਸਤਾਂ ਤੋਂ ਅਸੀਂ ਗੱਲਬਾਤ ਕੀਤੀ, ਉਹ ਕਹਿੰਦੇ ਸਾਨੂੰ ਯਾਦ ਰੱਖਿਆ ਜੀ। ਕਿਵੇਂ ਸਾਰੇ ਇਕੱਠੇ ਕੀਤੇ?
ਐਕਚੁਅਲੀ ਅਸੀਂ ਪਿੰਡ ਸੈਦੋਕੇ ਸਕੂਲ ਡਿਸਟ੍ਰਿਕਟ ਮੋਗਾ ਦੇ ਪੜ੍ਹਨ, ਸ਼ਾਹ ਵਾਲੀ ਸਕੂਲ ਵੱਜਦਾ, ਜਿੱਥੇ ਤਿੰਨ ਪਿੰਡਾਂ ਦਾ ਸਾਂਝਾ ਸਕੂਲ ਹੈ, ਗਾਜੀਆਣਾ, ਬੁਰਜ ਤੇ ਸੈਦੋਕੇ। ਅਸੀਂ ਸਾਰੇ ਉੱਥੇ ਹੀ ਪੜ੍ਹੇ ਤੇ ਸਾਡੀਆਂ ਯਾਦਾਂ ਕਦੇ ਵੀ ਨਹੀਂ ਸਾਥੋਂ ਵਿਛੜੀਆਂ। ਅਸੀਂ ਉਹ ਦਿਨ ਕਦੇ ਵੀ ਨਹੀਂ ਭੁੱਲੇ ਜਿਹੜੇ ਸਕੂਲਾਂ 'ਚ ਬਿਤਾਏ ਸੀ। ਉਹ ਸਾਡੇ ਬੜੇ ਵਧੀਆ ਦਿਨ ਸੀਗੇ ਉਹ। 84 ਦੇ ਮਾੜੇ ਹਾਲਾਤ, ਸੇਮ ਟਾਈਮ ਅਸੀਂ ਸਪੋਰਟਸ ਦੇ ਵਿੱਚ ਸਾਰੇ ਇਕੱਠੇ ਤੇ ਪੜ੍ਹਾਈ ਦੇ ਵਿੱਚ ਸਾਰੇ ਮਾੜੇ ਚੰਗੇ ਹਾਲਾਤਾਂ ਦੇ ਵਿੱਚ ਉਸ ਟਾਈਮ ਸਕੂਲਾਂ 'ਚ ਜੇ ਕੱਢੇ, ਉਹੋ ਜਿਹੇ ਪ੍ਰਾਈਮ ਦਿਨ ਕਦੇ ਜ਼ਿੰਦਗੀ 'ਚ ਵਾਪਸ ਨਹੀਂ ਆਏ। ਅਸੀਂ ਕੁਝ ਵੀ ਬਣ ਗਏ ਅੱਜ। ਤੇ ਸਾਡੇ ਸਕੂਲ ਆ ਜਿਹੜੇ, ਸਾਡੀਆਂ ਯਾਦਾਂ, ਸਾਡੇ ਯਾਰ ਦੋਸਤ ਆ, ਇਹ ਸਾਡੇ ਲਈ ਸਵਰਗ ਹੈ। ਇਹਨਾਂ ਨੂੰ ਮਿਲ ਕੇ ਬੰਦਾ ਬਿਲਕੁਲ ਟੈਨਸ਼ਨ ਫ੍ਰੀ ਆ ਅੱਜ ਅਸੀਂ। ਸਾਡੇ ਵਰਗਾ ਕੋਈ ਰਾਜਾ ਮਹਾਰਾਜਾ ਨਹੀਂ ਹੋਣਾ ਜਿੰਨਾ ਅੱਜ ਅਸੀਂ ਇੰਜੋਏ ਕਰ ਰਹੇ ਹਾਂ। ਸਾਨੂੰ ਇੰਨਾ ਮਿਲ ਰਿਹਾ ਇੱਕ ਦੂਜੇ ਨੂੰ ਦਿਲੋਂ, ਇੱਕ ਦੂਜੇ ਨੇ ਚਾਹ ਕੇ ਅਸੀਂ ਅੱਜ 40 ਸਾਲ ਵੀ ਬਾਅਦ ਵੀ ਅਸੀਂ ਉਹ ਸਕੂਲ 'ਚ ਹੀ ਬੈਠੇ ਹਾਂ, ਉਹਨਾਂ ਕਲਾਸਾਂ 'ਚ ਹੀ ਬੈਠੇ ਹਾਂ ਅੱਜ, ਜਿਹੜੇ 40 ਸਾਲ ਪਹਿਲਾਂ ਬੈਠੇ ਸੀ।
ਕਰਮਜੀਤ, ਇਕੱਠੇ ਕਿਵੇਂ ਕੀਤੇ ਜੀ, ਇਹ ਜ਼ਰੂਰ ਦੱਸੋ ਸਾਨੂੰ, ਕਿਉਂਕਿ ਬੰਦਾ ਤਾਂ ਅੱਜ ਕੱਲ੍ਹ ਆਪਦਿਆਂ ਤੋਂ ਵਿਛੜਿਆ ਨਹੀਂ ਮਿਲਦਾ ਛੇਤੀ।
ਨਹੀਂ ਜੀ, ਇਹ ਇਕੱਠੇ ਤਾਂ ਹਮੇਸ਼ਾ ਰਹਿੰਦੇ ਆ, ਪਰ ਟਾਈਮ ਨਹੀਂ ਲੱਗਦਾ, ਸਾਰੇ ਬਿਜ਼ੀ ਸੀਗੇ ਹਨਾ। ਤੇ ਮੈਂ ਕਾਫੀ ਸਾਲਾਂ ਦਾ ਸੋਚਦਾ ਸੀ ਯਾਰ ਇਕੱਠੇ ਹੋਈਏ, ਉੱਥੇ ਬੈਠਾ ਵੀ ਹਮੇਸ਼ਾ ਇਹਨਾਂ ਨੂੰ ਯਾਦ ਕਰਨਾ ਯਾਰਾਂ ਦੋਸਤਾਂ ਨੂੰ, ਕਿ ਚੰਗੇ ਦਿਨ ਤੁਹਾਨੂੰ ਕਦੇ ਨਹੀਂ ਭੁੱਲਦੇ। ਤੇ ਅੱਜ ਹਾਲਾਂਕਿ ਮੇਰੀ ਬੇਟੀ ਦਾ ਵਿਆਹ ਹੈਗਾ, ਬੜੇ ਸਕੇਜੂਲ ਟਾਈਟ ਹੈਗਾ, ਪਰ ਫਿਰ ਵੀ ਇਹ ਸੋਚਿਆ ਨਾ ਯਾਰ ਆਹ ਜ਼ਰੂਰੀ ਹੈਗਾ ਵੀ ਜੇ ਕਿਉਂ ਕਾਫੀ ਦੋਸਤ ਮੇਰੇ ਕੈਨੇਡਾ ਅਮਰੀਕਾ ਤੋਂ ਵੀ ਆਏ ਹੋਏ ਹੈਗੇ, ਵੀ ਉਹ ਵੀ ਚਲੋ ਟਾਈਮ ਦੇ ਨਾਲ ਸਾਰੇ ਇਕੱਠੇ ਹੈਗੇ। ਤੇ ਬਾਕੀ ਕਈ ਮਜਬੂਰੀ ਕਾਰਨ ਨਹੀਂ ਆ ਸਕੇ, ਟਾਈਮ ਦਾ ਸਕੇਜੂਲ ਹੈ ਮੁਸ਼ਕਲ ਸੀ ਉਹਨਾਂ ਵਾਸਤੇ, ਪਰ ਮੋਸਟਲੀ ਅਸੀਂ ਇਕੱਠੇ ਹੋਏ ਹਾਂ।
ਸਾਡੇ ਐਬਸੈਂਟ ਜਿਹੜੇ ਦੋਸਤ ਮਿੱਤਰ ਆ, ਉਹ ਆਫ the record ਬਾਅਦ ਵਿੱਚ ਦੇਖ ਲੈਣਗੇ। ਕੀ ਸੁਨੇਹਾ ਦੇਣਾ ਚਾਹੁੰਦੇ ਹੋ ਅੱਜ ਦੇ ਇਸ ਮੀਟ ਨੂੰ ਲੈ ਕੇ?
ਮੈਂ ਤਾਂ ਇਹੀ ਕਹਿੰਦਾ ਯਾਰ, ਜਿੰਨਾ ਵੀ ਟਾਈਮ ਕੱਢ ਸਕਦੇ ਆ ਆਪਦੇ ਯਾਰਾਂ ਦੋਸਤਾਂ ਨੂੰ, ਪੁਰਾਣੇ ਸਕੂਲਾਂ ਵਾਲਿਆਂ ਨੂੰ, ਤੇ ਜੋ ਵੀ ਹੈਗਾ ਇਕੱਠੇ ਹੋਣ ਦੀ ਕੋਸ਼ਿਸ਼ ਕਰੋ। ਜੇ ਇਕੱਠੇ ਨਹੀਂ ਹੋਵਾਂਗੇ, ਇਕੱਲੇ ਇਕੱਲੇ ਤਾਂ ਫੋਨਾਂ ਨੇ ਬਿਲਕੁਲ ਜ਼ਿੰਦਗੀ ਬਰਬਾਦ ਕਰਤੀ ਆ। ਫੋਨਾਂ ਦੇ ਉੱਤੇ ਆਪਾਂ ਸਾਰੀ ਜ਼ਿੰਦਗੀ ਟਾਈਮ ਨਿਕਾਲ ਲੈਂਦੇ ਹਾਂ, ਦਿਨ ਖਰਾਬ ਕਰ ਲੈਂਦੇ ਹਾਂ। ਇਹ ਤੋਂ ਵਧੀਆ ਜੇ ਪਰਸਨਲ ਜਿੰਨਾ ਜੇ ਬੰਦਾ ਫੇਸ ਟੂ ਫੇਸ ਨਹੀਂ ਮਿਲਦਾ ਨਾ, ਓਨਾ ਕੁ ਸਵਾਦ ਹੀ ਨਹੀਂ ਆਉਂਦਾ ਹੈਗਾ। ਤੇ ਤੁਹਾਡੀ ਵਾਹਿਗੁਰੂ ਫੇਰ ਹੀ ਇੱਕ ਦੂਜੇ ਨਾਲ ਆਪਾਂ ਗੱਲਬਾਤ ਕਰ ਸਕਦੇ ਹਾਂ, ਇਨਸਾਨ ਬਣਾਏ ਆ ਤੇ ਉਹਨਾਂ ਨੂੰ ਯਾਰ ਮਿਲ ਗਈ, ਆਪਾਂ ਇਕੱਠੇ ਹੋਈਏ, ਜਿੰਨਾ ਵੀ ਟਾਈਮ ਕੱਢ ਸਕਦੇ ਹਾਂ ਇੱਕ ਦੂਜੇ ਨਾਲ ਆਪਾਂ ਟਾਈਮ ਕੱਢੀਏ।
ਬਹੁਤ ਵਧੀਆ ਜੀ। ਜਦੋਂ ਮੈਨੂੰ ਕਰਮਜੀਤ ਨੇ ਫੋਨ ਕੀਤਾ, ਕਹਿੰਦਾ ਮੈਂ ਕਰਮਜੀਤ ਬੋਲਦਾ ਸੈਦੋ ਵਾਲਾ ਹਨਾ। ਮੈਂ ਯਾਰ ਬਹੁਤ ਚਿਰ ਬਾਅਦ ਤੇਰਾ ਫੋਨ ਆਇਆ, ਮੈਂ ਪੱਕਾ ਆਊਂਗਾ 100%, ਤੇ ਆ ਗਏ ਤੁਹਾਡੇ ਸਾਹਮਣੇ।
ਕੋਈ ਯਾਦ ਸਾਂਝੀ ਕਰਨੀ ਚਾਹੁੰਦੇ ਹੋ ਇੰਨੇ ਟਾਈਮ ਦੀ ਕੋਈ?
ਯਾਦ ਜੀ, ਅਸੀਂ ਸਕੂਲਾਂ ਦੇ ਵਿੱਚ ਕੈਂਪ ਵੀ ਇਕੱਠੇ ਲਾਏ ਆ, ਖੇਡੇ ਵੀ ਇਕੱਠੇ ਨੇ, ਸਟਾਈਲ ਸਰਕਲ ਦੇ ਮੈਚ ਲਾਏ ਅਸੀਂ। ਫਿਰ ਮੈਂ ਵੀ ਅਮਰੀਕਾ ਚਲਾ ਗਿਆ, ਇਹ ਵੀ ਅਮਰੀਕਾ ਚਲੇ ਗਏ, ਅਸੀਂ ਉੱਥੇ ਵੀ ਮਿਲਦੇ ਰਹੇ ਆ। ਉੱਥੇ ਸਾਡੀ ਬਹੁਤ ਸੇਵਾ ਕਰਦੇ ਸਾਡੀ ਹਰਜੀਤ ਹੁਣੀ, ਸਾਰੇ ਟੀਮ ਦੀ ਜਾਂਦੇ ਰਹੇ ਇਹਨਾਂ ਕੋਲੇ ਅਸੀਂ। ਹਾਂਜੀ।
ਖਾਲੀ ਤੁਸੀਂ ਸਪੋਰਟਸਮੈਨ ਹੋ, ਖੇਡਾਂ ਦੀ ਗੱਲ ਕਰੀਏ ਜਾਂ ਸਮਾਜ ਦੀ ਗੱਲ ਕਰੀਏ, ਬੜੇ ਸਾਰੇ ਬਦਲਾਅ ਆ ਗਏ ਨੇ ਹੁਣ ਤੇ ਪਹਿਲਾਂ ਦੇ ਸਮੇਂ 'ਚ ਕੀ ਫਰਕ ਨਜ਼ਰ ਆ ਰਿਹਾ?
ਹਾਂਜੀ। ਹਾਂਜੀ। ਹਾਂਜੀ, ਸਮਾਂ ਨੈਟ ਦੇ ਹਿਸਾਬ ਨਾਲ ਤਾਂ ਬਹੁਤ ਐਡਵਾਂਸ ਹੋ ਗਿਆ ਜੀ, ਸਾਰਾ ਵਰਲਡ ਦਾ ਯੂਥ ਇੱਥੇ ਹੀ ਆ। ਹਾਂਜੀ, ਤੇ ਇਸ ਕਰਕੇ ਵੀ ਨਵੇਂ ਮੁੰਡਿਆਂ ਦੀ ਨਵੀਂ ਸੋਚ ਹੁੰਦੀ ਆ। ਚਲ ਅਸੀਂ ਜਿਹੜੇ ਹਿਸਾਬ ਨਾਲ ਅਸੀਂ ਰਹਿੰਦੇ ਆ, ਅਸੀਂ ਆਪਦੇ ਵਧੀਆ ਤਰੀਕੇ ਨਾਲ ਜੋ ਵੀ ਆਪਣਾ ਸਮਾਜ ਦਾ ਕੰਮ ਆ, ਆਪਣੀ ਫੈਮਿਲੀ ਦਾ ਕੰਮ ਆ, ਉਹ ਵਧੀਆ ਤਰੀਕੇ ਨਾਲ ਕਰਦੇ ਆ ਜੀ। ਅਖੀਰ ਤੇ ਮੈਂ ਕਰਮਜੀਤ ਨੂੰ ਵਧਾਈ ਦੇਣਾ ਚਾਹੁੰਦਾ ਜੀ, ਬੇਟੀ ਦੀ ਮੈਰਿਜ ਹੈ ਜੀ, ਤੇ ਪ੍ਰਮਾਤਮਾ ਉਹਨੂੰ ਦਿਨ ਚੌਗੁਣੀ ਰਾਤ ਤਰੱਕੀ ਦੇਵੇ। Thank you so much.
ਕਹਿਣਾ ਚਾਹੁੰਦਾ ਕਿ ਦੇਖੋ, ਤੁਸੀਂ ਸਿੰਗਿੰਗ ਦੇ ਨਾਲ ਸੰਬੰਧਿਤ ਹੋ, ਕੋਈ ਦੋ ਲਾਈਨਾਂ ਮੈਂ ਕਹਿੰਦਾ ਪਹਿਲਾਂ ਦੋਸਤੀ ਦੇ ਨਾਲ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਬਲਦੇਵ ਸੇਖੋਂ। ਅੱਜ ਬਾਈ ਕਰਮਜੀਤ ਸੈਦੋ, NRI party ਸਾਰੀ, ਉਹਨਾਂ ਦੇ ਫਰੈਂਡ ਸਾਰੇ ਆਲ ਇਕੱਠੇ ਹੋਏ ਆ ਤੇ ਉਹਨਾਂ ਦੀ ਦੋਸਤੀ ਤੇ ਚੰਨ ਲੈਣਾ ਯਾਰ ਯਾਰਾਂ ਨਾਲ ਹੱਸਦੇ ਫਿਰਦੇ ਤੇ ਯਾਰ ਯਾਰਾਂ ਨਾਲ ਗੁੱਸੇ, ਆ ਸੱਜਣਾ ਵੇ ਆ ਗਲ ਲੱਗ ਮਿਲੀਏ, ਕਿਤੇ ਮਰ ਨਾ ਜਾਈਏ ਰੁੱਸੇ।
ਜੀ।
ਤੋ ਮੈਂ ਸਾਡੇ ਸਾਰੇ ਬਾਈ ਕਰਮਜੀਤ ਨੂੰ ਤੇ ਸਾਡੇ ਬਾਈ ਕਰਮਜੀਤ ਦੇ ਸਾਰੇ ਆਲ ਫਰੈਂਡਸ ਸਾਰਿਆਂ ਨੂੰ ਲੱਖ ਲੱਖ ਵਧਾਈ, ਲੱਖ ਲੱਖ ਮੁਬਾਰਕ। Thank you.
ਮੇਰਾ ਨਾਮ ਸੇਵਕ ਸਿੰਘ ਜੀ ਸੈਦੋਕੇ।
ਜੀ ਸੇਵਕ ਜੀ, 40 ਸਾਲਾਂ ਬਾਅਦ ਦੋਸਤ ਮਿੱਤਰ ਇਕੱਠੇ ਹੋ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਜੀ। ਇਹ ਕਰਮਜੀਤ ਸਾਡੇ USA ਵਾਲੇ, ਉਹਨਾਂ ਦੇ ਕਲਾਸਮੇਟ, ਸਾਡਾ ਜਿਹੜਾ ਸ਼ਾਹਲੀ ਸਕੂਲ ਹੈ, ਇਹ ਇੱਕ ਹੀ ਸਾਡੇ ਤਿੰਨਾਂ ਪਿੰਡਾਂ ਦਾ ਸਾਂਝਾ ਸਕੂਲ ਸੀ, 6ਵੀਂ ਤੋਂ ਲੈ ਕੇ 10ਵੀਂ ਤੱਕ। ਗਾਜੀਆਣਾ, ਬੁਰਜ ਤੇ ਸੈਦੋਕੇ ਹੈ। ਪਿੰਡ ਸੈਦੋਕੇ ਦਾ, ਪਰ ਬੱਚੇ ਗਾਜੀਆਣੇ ਦੇ ਤੇ ਬੁਰਜ ਹਮੀਰੇ ਦੇ ਵੀ ਇੱਥੇ ਪੜ੍ਹਦੇ ਸੀਗੇ। ਤੇ ਉਹ ਯਾਰ ਦੋਸਤ ਆ ਸਾਰੇ ਕਰਮਜੀਤ ਦੇ 84 83 ਵਾਲੇ, ਅਸੀਂ ਤਾਂ ਬਾਅਦ ਚ ਸੀਗੇ ਉਦੋਂ, ਪਰ ਸਾਰੇ ਇਹਨਾਂ ਦੇ ਕਲਾਸਮੇਟ ਆ, ਸਾਰੇ ਇਕੱਠੇ ਕੀਤੇ ਇਹਨਾਂ ਨੇ ਜਿੰਨੇ ਵੀ ਬੰਦੇ ਹੈਗੇ ਆ ਜਾਂ ਬਾਹਰ ਬੂਰਾ ਕੁਛ ਉਹ ਰਹਿ ਗਏ। ਜਗਦੇਵ ਸਾਡੇ ਮੰਤਰੀ ਆਇਆ ਵਾ ਕੈਨੇਡਾ ਤੋਂ, ਬਿੰਦਰ ਕੈਨੇਡਾ ਤੋਂ, ਹੋਰ ਬਹੁਤ ਬੰਦੇ ਸਾਡੇ ਇੱਥੇ ਜਿਹੜੇ ਅੱਜ ਆਏ ਆ, ਕਾਲਾ ਬੈਠਾ ਗਾਜੀਆਣੇ ਵਾਲਾ, ਸਾਰੇ ਇਹ ਇਕੱਠੇ ਸੀ, ਇੱਕ ਕਲਾਸ 'ਚ ਪੜ੍ਹਦੇ ਸੀ ਜਾਂ ਇੱਕ ਕਲਾਸ ਮੂਹਰੇ ਸੀ ਜਾਂ ਇਹਨਾਂ ਤੋਂ ਕੋਈ ਜਾਂ ਇੱਕ ਕਲਾਸ ਪਿੱਛੇ ਸੀ। ਉਹ ਕਰਮਜੀਤ ਸਿੰਘ ਜੀ ਦੀ ਬੇਟੀ ਦੀ ਮੈਰਿਜ ਵੀ ਹੈ ਨਾ, ਉਹ ਉਸ ਕਰਕੇ ਉਹ ਆਏ ਵੇ ਆ ਇੱਥੇ। ਉਹਨਾਂ ਦੀ 22 ਤਰੀਕ ਨੂੰ ਉਹਨਾਂ ਦੀ ਬੇਟੀ ਦੀ ਮੈਰਿਜ ਹੈ, ਉਹਦੇ ਸੰਬੰਧ ਚ ਇੱਥੇ ਇੰਡੀਆ ਆਏ ਹੋਏ ਸੀ। ਮੈਂ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ ਕਿ ਉਹਨਾਂ ਦੀ ਬੇਟੀ ਦੀ ਵਿਆਹ ਹੈ, ਬੇਟੀ ਪਰਮਾਤਮਾ ਉਹਨਾਂ ਨੂੰ ਲੰਮੀ ਉਮਰ ਬਖਸ਼ੇ ਅਤੇ ਤਰੱਕੀ ਬਖਸ਼ੇ। ਮੈਂ ਸਰਦਾਰ ਕਰਮਜੀਤ ਸਿੰਘ ਨੂੰ ਉਹਨਾਂ ਦੀ ਬੇਟੀ ਤੇ ਬਹੁਤ ਵਿਆਹ ਤੇ ਬਹੁਤ ਬਹੁਤ ਵਧਾਈ ਦਿੰਦਾ ਜੀ।